ਅੰਮ੍ਰਿਤਸਰ ਦਿਹਾਤੀ ਪੁਲਿਸ ਸਟੇਸ਼ਨ ਘਰਿੰਡੇ ਨੇ hawala racket ਦਾ ਪਰਦਾਫਾਸ਼ ਕੀਤਾ ਤੇ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ, ਜਿਨ੍ਹਾਂ ਕੋਲੋਂ 55 ਲੱਖ 90 ਹਜਾਰ 550 ਰੁਪਏ Drug money, 4.5 ਕਿਲੋ ਹੀਰੋਇਨ, ਚਾਰ ਗੱਡੀਆਂ, ਇੱਕ ਟਰੈਕਟਰ ਬਰਾਮਦ ਕੀਤਾ ਤੇ ਖਾਤੇ ਵਿੱਚ ਪਈ 3 ਲੱਖ 88 ਹਜ਼ਾਰ ਰੁਪਏ ਦੀ Drug money ਨੂੰ ਫਰੀਜ਼ ਕਰਵਾਇਆ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਸੁਖਜਿੰਦਰ ਥਾਪੜ ਨੇ ਦੱਸਿਆ ਕਿ ਉਕਤ ਗ੍ਰਿਫਤਾਰ ਦੋਸ਼ੀਆਂ ਦੇ ਫਾਰਵਰਡ ਅਤੇ ਬੈਕਵਰਡ ਲਿੰਕਾਂ ਨੂੰ ਜਦ ਖੰਗਾਲਿਆ ਗਿਆ ਤਾਂ ਵਿਸ਼ਾਲ ਅਟਾਰੀ ਦੀ ਪੁੱਛਗਿੱਛ ਦੌਰਾਨ hawala ਨੈੱਟਵਰਕ ਦਾ ਪਤਾ ਲੱਗਾ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਵਿਸ਼ਾਲ ਅਟਾਰੀ ਦੀ ਨਿਸ਼ਾਨਦੇਹੀ ਤੇ ਗੁਰਪ੍ਰੀਤ ਸਿੰਘ ਪੁੱਤਰ ਕਾਰਜ ਸਿੰਘ ਵਾਸੀ ਫਿਰੋਜ਼ਪੁਰ, ਅਨੌਖ ਸਿੰਘ ਪੁੱਤਰ ਬਲਬੀਰ ਸਿੰਘ ਵਾਸੀ ਸਿੱਧਵਾ ਬੇਟ ਜਗਰਾਓ ਜ਼ਿਲ੍ਹਾ ਲੁਧਿਆਣਾ ਅਤੇ ਰਾਜੀਵ ਜੈਨ ਪੁੱਤਰ ਸ਼ਾਂਤੀ ਸਵਰੂਪ ਜੈਨ ਨੂੰ 55 ਲੱਖ 90 ਹਜਾਰ 550 ਰੁਪਏ Drug money ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਜੋ ਉਕਤ ਮੁਕੱਦਮੇ ਵਿੱਚ ਹੁਣ ਤੱਕ ਕੁੱਲ 8 ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਹਰ ਪੱਖ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਇਹਨਾਂ ਦੇ ਵੱਧ ਤੋਂ ਵੱਧ ਫਾਰਵਰਡ ਅਤੇ ਬੈਕਵਰਡ ਲਿੰਕਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਉਕਤ ਗ੍ਰਿਫਤਾਰ ਦੋਸ਼ੀਆਂ ਦੀ ਕਾਲੀ ਕਮਾਈ ਦੁਆਰਾ ਬਣਾਈ ਗਈ ਪ੍ਰਾਪਰਟੀ ਨੂੰ ਵੀ ਆਈਡੈਂਟੀਫਾਈ ਕਰਵਾਇਆ ਜਾ ਰਿਹਾ ਹੈ। ਜੇਕਰ ਅਜਿਹੀ ਕੋਈ ਪ੍ਰਾਪਰਟੀ ਸਾਹਮਣੇ ਆਉਂਦੀ ਹੈ ਤਾਂ ਉਸ ਨੂੰ ਤੁਰੰਤ ਫਰੀਜ਼ ਕਰਵਾਇਆ ਜਾਵੇਗਾ।
ਹਾਂਜੀ ਸਰ, ਕੀ ਮਾਮਲਾ ਸਰ ਅੱਜ ਦਾ?
ਬ੍ਰਦਰ, ਇਸ ਤਰ੍ਹਾਂ ਸੀਗਾ ਕਿ ਆਪਣੇ ਮਾਨਯੋਗ ਐਸਐਸਪੀ ਅੰਮ੍ਰਿਤਸਰ ਦਿਹਾਤੀ ਸ਼੍ਰੀ ਸਤਿੰਦਰ ਸਿੰਘ ਸਾਹਿਬ ਜੀ ਦੇ ਹੁਕਮਾਂ ਦੇ ਮੁਤਾਬਕ ਜਿਹੜੀ ਕਿ ਅਸੀਂ ਨਸ਼ੇ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਹੈ, ਉਸੇ ਕੜੀ ਦੇ ਵਿੱਚ ਤੁਹਾਨੂੰ ਪਤਾ ਕਿ ਆਪਾਂ ਪਿਛਲੇ ਦਿਨੀ ਮੁਕੱਦਮਾ 30/24 ਦਰਜ ਕੀਤਾ ਸੀਗਾ, ਜਿਹਦੇ ਵਿੱਚ ਆਪਾਂ 4 ਕਿਲੋ 450, ਆਪਣੇ 4.5 ਕਿਲੋ ਦੇ ਕਰੀਬ ਹੈਰੋਇਨ, ਜਿਹਦੇ ਵਿੱਚ 3,88,000 ਰੁਪਇਆ Drug money ਸੀਗੀ, ਇੱਕ ਪਿਸਟਲ ਸੀਗਾ, ਕਾਰ ਸੀਗੀ, ਬਰਾਮਦ ਕੀਤਾ ਸੀਗਾ। ਉਸੇ ਕੜੀ ਦੇ ਵਿੱਚ ਫਿਰ ਅੱਗੇ ਲੜੀ ਤੁਰਦਿਆਂ ਤੁਰਦਿਆਂ ਉਹਦੇ ਵਿੱਚ ਬੰਦਾ ਨਾਮਜ਼ਦ ਹੋਇਆ ਸੀਗਾ ਵਿਸ਼ਾਲ ਅਟਾਰੀ ਵਾਲਾ। ਫਿਰ ਉਹਦੀ ਕੜੀ ਤੋਂ ਅੱਗੇ ਫਿਰ ਆਪਾਂ ਲਿੰਕ ਜੋੜਦੇ ਜੋੜਦਿਆਂ ਜਦੋਂ ਉਹਨੂੰ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਗਈ, ਉਹਦੇ ਵਿੱਚੋਂ ਫਿਰ ਦੋ ਬੰਦੇ ਜਿਹੜੇ ਸੀਗੇ, ਹਰਮੀਤ ਤੇ ਆਪਣਾ ਹਰੀ, ਇਹ ਨਾਮਜ਼ਦ ਹੋਏ ਸੀਗੇ ਪਿੰਡ ਨਾਰਲੀ ਤੇ ਪਿੰਡ ਸੋ ਸਿੰਘ ਵਾਲਾ ਤੋਂ। ਇਹਨਾਂ ਕੋਲੋਂ ਆਪਾਂ ਦੋ ਕਾਰਾਂ ਤੇ ਇੱਕ ਟਰੈਕਟਰ ਬਰਾਮਦ ਕੀਤਾ ਸੀਗਾ। ਫਿਰ ਉਹਨਾਂ ਦੀ ਅੱਗੇ ਪੁੱਛਗਿੱਛ ਦੇ ਵਿੱਚੋਂ ਫਿਰ ਜਦੋਂ ਉਹਨਾਂ ਨੇ ਤਿੰਨਾਂ ਜਣਿਆਂ ਦੀ ਪੁੱਛਗਿੱਛ ਕੀਤੀ ਗਹਿਰਾਈ ਦੇ ਨਾਲ, ਅੱਗੋਂ ਫਿਰ ਜਾ ਕੇ ਸਾਨੂੰ ਪਤਾ ਲੱਗਦਾ ਕਿ ਜਿਹੜਾ ਇਹ ਬੰਦੇ ਜਿਹੜੇ ਇਸ ਧੰਦੇ ਦੇ ਵਿੱਚ ਲਿਪਤ ਹੈਗੇ ਨੇ, ਇਹ ਜਿੰਨਾ ਪੈਸਾ ਇਹਦੇ ਵਿੱਚੋਂ ਕਮਾ ਰਹੇ ਆ ਜਾਂ ਕਿੱਦਾਂ ਕਰ ਰਹੇ ਨੇ, ਇਕੱਠਾ ਕਰ ਰਹੇ ਨੇ, ਉਹ ਫਿਰ ਇੱਕ ਰਜੀਵ ਜੈਨ ਨਾਲ ਦਾ ਵਿਅਕਤੀ ਸੀਗਾ, ਜਿਹੜਾ ਕਿ ਗ੍ਰੀਨ ਇਨਕਲੇਵ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਜਦੋਂ ਫਿਰ ਆਪਾਂ ਪੁਲਿਸ ਆਪਣੇ ਪਾਰਟੀ ਜਿਹੜੀ ਗਈ ਉੱਥੇ, ਉਹਨਾਂ ਨੇ ਜਦੋਂ ਚੈੱਕ ਕੀਤਾ ਜਾ ਕੇ, ਉਹਦੇ ਗੱਡੀ ਸੀਗੀ ਆਲਟੋ, ਜਦੋਂ ਉਹਦੀ ਚੈੱਕ ਚੁੱਕ ਕੀਤੀ ਜਾ ਕੇ, ਉਹਦੇ ਵਿੱਚੋਂ ਸਾਨੂੰ ਫਿਰ 8 ਲੱਖ ਰੁਪਈਆ ਬਰਾਮਦ ਹੁੰਦਾ। ਫਿਰ ਉਹਦੇ ਘਰ ਦੀ ਗਹਿਰਾਈ ਨਾਲ ਚੈੱਕ ਕੀਤੀ ਜਾਂਦੀ ਹੈ। ਦੌਰਾਨੇ ਸਰਚ ਫਿਰ ਉਹਦੇ ਘਰ ਦੇ ਵਿੱਚੋਂ ਵੀ ਸਾਨੂੰ ਨੀਅਰ ਅਬਾਊਟ ਕੋਈ ਉੱਪਰ ਵਾਲੇ ਕਮਰੇ ਚੋਂ ਕੋਈ 22 ਕੁ ਲੱਖ ਰੁਪਈਆ ਬਰਾਮਦ ਹੁੰਦਾ।
ਇਨ ਦਾ ਮੇਨ ਟਾਈਮ ਜਦੋਂ ਉਹਨੂੰ ਹੋਰ ਗਹਿਰਾਈ ਨਾਲ ਪੁੱਛਗਿੱਛ ਕਰਦੇ ਆ, ਫਿਰ ਪਤਾ ਲੱਗਦਾ ਕਿ ਉਹਨੂੰ ਫਿਰ ਫਿਰੋਜ਼ਪੁਰ ਤੇ ਆਪਣੇ ਉੱਥੋਂ ਜਗਰਾਉਂ ਤੋਂ ਬੰਦੇ ਜਿਹੜੇ ਆ ਉਹ Drug money ਲਿਆ ਕੇ ਦੇ ਰਹੇ ਨੇ। ਫਿਰ ਸਾਡੀ ਪੁਲਿਸ ਫੋਰਸ ਨੇ ਉੱਥੇ ਵੇਟ ਕੀਤੀ ਹੈ। ਉਹ ਪੁਲਿਸ ਫੋਰਸ ਨੇ ਵੇਟ ਕਰਨ ਤੋਂ ਬਾਅਦ ਫਿਰ ਜਦੋਂ ਇੱਕ ਸਕੋਰਪੀਓ ਗੱਡੀ ਉੱਥੇ ਆ ਖੜ੍ਹੀ ਹੁੰਦੀ ਹੈ, ਜਦੋਂ ਸਕੋਰਪੀਓ ਗੱਡੀ ਨੂੰ ਚੈੱਕ ਕੀਤਾ ਜਾਂਦਾ, ਉਹਨਾਂ ਕੋਲ ਪੁੱਛਗਿੱਛ ਕੀਤੀ ਜਾਂਦੀ ਹੈ, ਫਿਰ ਉਹਨਾਂ ਦੀ ਸਕੋਰਪੀਓ ਗੱਡੀ ਵਿੱਚੋਂ ਲਗਭਗ 25.5 ਲੱਖ ਦੇ ਕਰੀਬ ਬਰਾਮਦਗੀ ਹੁੰਦੀ ਹੈ। ਸੋ ਕਹਿਣ ਤੋਂ ਭਾਵ ਇਹ ਹੈਗਾ ਕਿ ਇਹ ਜਿੰਨੀ ਵੀ ਆਪਾਂ Drug money ਜਿਹੜੀ ਹੈ ਕੱਲ੍ਹ ਫੜੀ ਹੈਗੀ ਹੈ ਸਾਡੀ ਪੁਲਿਸ ਫੋਰਸ ਨੇ ਮੁਸਤੈਦੀ ਨਾਲ, ਉਹਦੇ ਵਿੱਚ ਲਗਭਗ ਇਹ ਬਣ ਜਾਂਦੀ ਹੈ 55 ਲੱਖ ਸਮਥਿੰਗ। ਸੋ ਕਹਿਣ ਤੋਂ ਭਾਵ ਇਹ ਹੈ ਕਿ ਇਹ ਫਿਰ ਬੰਦੇ ਜਿਹੜੇ ਆ Drug money ਨੂੰ ਅੱਗੇ ਫਿਰ ਹਵਾਲੇ ਦੇ ਰਸਤੇ ਬਾਹਰ ਭੇਜਦੇ ਸੀਗੇ।
ਸਰ, ਇਹਨਾਂ ਦਾ ਕਿਸੇ ਗੈਂਗ ਦੇ ਨਾਲ ਵੀ ਤਾਲੁਕਾਤ ਹੋ ਸਕਦਾ ਹੈ?
ਦੇਖੋ, ਤੁਸੀਂ ਇਸ ਤਰ੍ਹਾਂ ਨਾ ਕਿ ਇਹ ਬੰਦੇ ਜਿਹੜੇ ਆ ਇਹਨਾਂ ਦੇ ਤਾਰ ਤੇ ਨੈਚੁਰਲੀ ਹੈ ਨਾ ਪਾਕਿਸਤਾਨ ਤੱਕ ਜੁੜੇ ਹੋਏ ਨੇ, ਜਿਹੜੇ ਉੱਥੋਂ ਇਹ ਸਮਾਨ ਮੰਗਵਾਉਂਦੇ ਸੀਗੇ। ਠੀਕ ਹੈ ਜੀ, ਉੱਥੋਂ ਡਰੱਗ ਮੰਗਵਾਉਂਦੇ ਆ, ਡਰੱਗ ਮੰਗਵਾ ਕੇ ਫਿਰ ਇੱਥੇ ਆਪਣੇ ਅਲੱਗ-ਅਲੱਗ ਤਰੀਕਿਆਂ ਨਾਲ ਜਿਹੜੇ ਇਹਨਾਂ ਦੇ ਫਿਰ ਉੱਥੇ ਫਿਰ ਇਹ ਸਪਲਾਈ ਕਰਦੇ ਨੇ। ਜਿਹੜੇ ਇਹਨਾਂ ਨੂੰ ਮਨੀ ਕਲੈਕਟ ਹੁੰਦੀ ਹੈ, ਉਹ ਫਿਰ ਅੱਗੇ ਜਿਹੜੇ ਆ ਇਹ ਹਵਾਲੇ ਦੇ ਰਸਤੇ ਬਾਹਰ ਭੇਜਦੇ ਸੀਗੇ।
ਸਰ, ਕਿੰਨੇ ਦੋਸ਼ੀ ਕਾਬੂ ਹੋਏ ਨੇ ਇਸ Drug money ਦੇ ਨਾਲ?
ਹੁਣ ਤੱਕ ਇਸ ਕੇਸ ਦੇ ਵਿੱਚ ਆਪਾਂ 8 ਦੋਸ਼ੀ ਜਿਹੜੇ ਆ ਉਹ ਆਪਾਂ ਫੜ ਚੁੱਕੇ ਹਾਂ, ਜਿਹਨਾਂ ਵਿੱਚੋਂ 2 ਜਿਹੜੇ ਨੇ ਉਹ ਅੰਡਰ ਇਲਾਜ ਨੇ ਤੇ 6
ਸਰ, ਲੱਗਦਾ ਕਿ ਇਸ ਤੋਂ ਜ਼ਿਆਦਾ ਵੀ ਹੋਰ ਵੀ ਸੰਭਾਵਨਾ ਹੈ ਦੋਸ਼ੀ ਫੜਨ ਦੀ?
ਦੇਖੋ, ਇਹਦੀ ਤਫਤੀਸ਼ ਅਜੇ ਵੀ ਜਾਰੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੀ ਇਹਦੇ ਸੰਬੰਧ ਵਿੱਚ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਸਾਂਝੇ ਜ਼ਰੂਰ ਕਰ ਦਿੱਤੇ ਜਾਣਗੇ।
ਜੀ। ਤੇ ਇਹ ਸਰ, Drug money ਤੋਂ ਇਲਾਵਾ ਸਰ ਹੋਰ ਕੀ ਕੀ ਰਿਕਵਰ ਹੋਇਆ ਇਹਨਾਂ ਕੋਲੋਂ?
ਉਹਦੇ ਵਾਸਤੇ ਆਪਾਂ ਪੂਰੀ ਘੋਖ ਨਾਲ ਜਾਂਚ ਰਹੇ ਹਾਂ, ਪੜਤਾਲ ਕਰ ਰਹੇ ਹਾਂ। ਜਿਹੜੇ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਤੁਹਾਡੇ ਨਾਲ ਜ਼ਰੂਰ ਸਾਂਝੇ ਕਰ ਦਿੱਤੇ ਜਾਣਗੇ। Thank you.
ਠੀਕ ਹੈ ਸਰ।